ਫਿਰ ਆਪਣੇ ਬਾਈਕ ਮਾਰੀ ਸਾਡੇ ਐਕਟਿਵਾ ਵਿੱਚ ਅਤੇ ਆਪਾਂ ਡਿੱਗੇ ਨਹੀਂ। ਫਿਰ ਉਹਨਾਂ ਨੇ ਪੈਰ ਮਾਰ ਕੇ ਸਾਨੂੰ ਸੁੱਟਿਆ। ਮੇਰੇ ਮਾਮਾ ਜੀ ਕੋਲ ਪੈਸੇ ਮੰਗਦੇ ਸੀ, ਮੈਨੂੰ ਕਹਿੰਦੇ ਕੰਨਾਂ ਦੀਆਂ ਵਾਲੀਆਂ ਲਾਹ। ਮੈਂ ਕਿਹਾ ਹਾਂ ਦੇਖਦੇ ਆ, ਕਹਿੰਦਾ ਮਾਰ ਦੇਣੀ, ਮੈਂ ਕਿਹਾ ਮਾਰ ਦੇ। ਫਿਰ ਉਹਨੇ ਪਿਸਤੌਲ ਚਲਾਉਣ ਦੀ ਕੋਸ਼ਿਸ਼ ਵੀ ਕੀਤੀ ਕਿ ਉਹਦੀ ਮੈਗਜ਼ੀਨ ਥੱਲੇ ਡਿੱਗ ਗਈ ਕਿ ਉਹ ਪੈਰ ਨਾਲ ਪਰੇ ਕਰ ਲਈ। ਫਿਰ ਆਪਾਂ ਉਹਦੇ ਕੋਲ ਪਿਸਤੌਲ ਵੀ ਖੋਹੀ ਮੇਰੇ ਮਾਮਾ ਜੀ ਨੇ। ਹਾਂਜੀ, ਕਾਫੀ ਇੱਦਾਂ ਹੁੰਦਾ ਹੀ ਰਹਿੰਦਾ, ਰੋਜ਼ ਸੁਣੀਦਾ ਹੁੰਦਾ ਕਿ ਕਿਸੇ ਦੇ ਇੱਦਾਂ ਅੱਜ ਹੋ ਗਿਆ, ਕਿਸੇ ਦੇ ਪੈਸੇ ਖੋਹ ਲਏ, ਕਿਸੇ ਦੇ ਵਾਲੀਆਂ ਲਾਹ ਲਈਆਂ। ਮੈਂ ਚਾਹੁੰਦੀ ਹਾਂ ਕਿ ਇਹਨਾਂ ਨੂੰ ਕੜੀ ਤੋਂ ਕੋਈ ਸਜ਼ਾ ਦਿੱਤੀ ਜਾਵੇ ਅਤੇ ਇੱਕ ਮੇਰੀ ਮੰਗ ਹੈ ਕਿ ਇੱਥੇ ਪੁਲਿਸ ਚੌਂਕੀ ਬਣਨੀ ਚਾਹੀਦੀ ਹੈ। ਸੋਚਿਆ ਵੀ ਸੀ, ਡਰ ਵੀ ਥੋੜ੍ਹਾ ਜਿਹਾ, ਪਰ ਜੇ ਮੈਂ ਉਹਨੂੰ ਆਪਣੇ ਵਾਲੇ ਦੇ ਦਿੰਦੀ, ਮੇਰੇ ਮਾਮਾ ਜੀ ਪੈਸੇ ਦੇ ਦਿੰਦੇ, ਫਿਰ ਉਹਨਾਂ ਦਾ ਰੋਜ਼ ਦਾ ਕੰਮ ਹੋ ਜਾਣਾ, ਇਹਨਾਂ ਨੂੰ ਕਿਸੇ ਹੋਰ ਧੀਆਂ ਭੈਣਾਂ ਵੀ ਇੱਦਾਂ ਹੀ ਕਰਨਾ। ਮੈਂ ਸਾਰੀਆਂ ਧੀਆਂ ਭੈਣਾਂ ਨੂੰ ਕਹਿਣਾ ਚਾਹੁੰਦੀ ਹਾਂ ਕਿ ਸਾਨੂੰ ਇਹਨਾਂ ਦਾ ਮੁਕਾਬਲਾ ਕਰਨਾ ਚਾਹੀਦਾ, ਸਾਨੂੰ ਡਰਨਾ ਨਹੀਂ ਚਾਹੀਦਾ। ਉਹ ਉੱਥੇ ਉਸ ਟਾਈਮ ਮੌਜੂਦ ਹੋ ਗਏ ਜਦੋਂ ਮੈਂ ਆਪਣੇ ਘਰੇ ਫੋਨ ਕਰਕੇ ਦੱਸਿਆ ਉਹਨਾਂ ਨੂੰ, ਉਹਨਾਂ ਨੇ ਆ ਕੇ ਫਿਰ ਉਹਨਾਂ ਨੂੰ ਫੜਿਆ, ਕਾਬੂ ਕੀਤਾ, ਕੁੱਟਮਾਰ ਕੀਤੀ। ਚਲੋ ਮੈਂ ਕਹਿਣਾ ਚਾਹੁੰਦੀ ਹਾਂ ਕਿ ਸਾਨੂੰ ਜੇ ਕੋਈ ਇੱਦਾਂ ਲੁੱਟਣ ਲਾਟਣ ਆਉਂਦਾ ਵਾ ਤਾਂ ਸਾਨੂੰ ਡਰਨਾ ਨਹੀਂ ਚਾਹੀਦਾ, ਸਗੋਂ ਉਹਨਾਂ ਦਾ ਸਾਹਮਣਾ ਮੁਕਾਬਲਾ ਕਰਨਾ ਚਾਹੀਦਾ ਵਾ ਕਿ ਉਹਨਾਂ ਨੂੰ ਪਤਾ ਲੱਗੇ ਆਪਾਂ ਵੀ ਕੁਛ ਕਰ ਸਕਦੇ ਹਾਂ।
The summer news ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸੋ ਪਿਛਲੇ ਦਿਨੀ ਕਾਫੀ ਵੀਡੀਓ ਜਿਹੜੀ ਵਾਇਰਲ ਹੋ ਰਹੀ ਹੈ ਕਿ ਬਹਾਦਰ ਕੁੜੀ ਨੇ ਡਟ ਕੇ ਮੁਕਾਬਲਾ ਕੀਤਾ ਹੈ ਦੋ ਨੌਜਵਾਨਾਂ ਨਾਲ। ਕੀ ਕਰਨ ਆਏ ਸੀ ਤਾਂ ਕਿਹੜੀ ਨੀਅਤ ਨਾਲ ਆਏ ਸੀ ਤੇ ਕਿਹਨੂੰ ਕਿਹੜੀ ਲੁੱਟ ਦਾ ਜਿਹੜਾ ਅੰਜਾਮ ਦੇਣਾ ਸੀ ਤੇ ਕੀ ਕੀਤਾ ਉਹਨਾਂ ਨੇ, ਆਪਾਂ ਗੱਲਬਾਤ ਕਰਾਂਗੇ ਬਹਾਦਰ ਧੀ ਨਾਲ। ਪਿੰਡ ਦੀ ਏ ਤੇ ਸਤਾਰਾਂ ਸਾਲ ਉਹਦੀ ਉਮਰ ਹੈ ਤੇ ਇੱਥੇ ਬਹੁਤ ਤੇਜ਼ੀ ਨਾਲ ਜਿਹੜੀ ਵੀਡੀਓ ਹੈ ਵਾਇਰਲ ਹੋ ਰਹੀ ਹੈ। ਸੋ ਤਸਵੀਰ ਤੁਹਾਨੂੰ ਇੱਕ ਦਿਖਾ ਦਾਂਗੇ ਕਿ ਲੜਦਿਆਂ ਲੜਦਿਆਂ ਉਹ ਨੌਜਵਾਨਾਂ ਨੇ ਜਿਹੜੀ ਕਿਰਚ ਵੀ ਬੇਟੀ ਦੇ ਮਾਰ ਦਿੱਤੀ ਏ। ਆਪਾਂ ਗੱਲਬਾਤ ਵੀ ਕਰਾਂਗੇ ਵੀ ਕੀ ਹੋਇਆ ਸੀ ਤਾਂ ਕਿੱਦਾਂ ਦੇ ਹਾਲਾਤ ਰਹੇ ਉੱਥੇ ਤੇ ਕਿਹੜਾ ਪਿੰਡ ਹੈ, ਤੇ ਆਪਾਂ ਗੱਲਬਾਤ ਕਰਦੇ ਹਾਂ। ਸੋ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਜੀ?
ਹਰਪ੍ਰੀਤ ਕੌਰ।
ਹਰਪ੍ਰੀਤ ਜੀ, ਬਹੁਤ ਬਹਾਦਰੀ ਵਾਲਾ ਤੁਸੀਂ ਕੰਮ ਕੀਤਾ ਹੈ ਤੇ ਕੌਣ ਕੌਣ ਗਏ ਸੀਗੇ, ਕਿੱਥੋਂ ਆ ਰਹੇ ਸੀਗੇ ਜਿਹੜਾ ਵਾਕਿਆ ਹੋਇਆ ਤੁਹਾਡੇ ਨਾਲ?
ਮੈਂ ਆਪਣੇ ਮਾਮਾ ਜੀ ਨਾਲ ਸ਼ਹਿਰੋਂ ਆਉਣ ਡਈ ਸੀ ਇਸ ਕੰਮ, ਜਦੋਂ ਆਪਾਂ ਪਿੰਡ ਵਾਲਾ ਮੋੜ ਮੁੜੇ ਤਾਂ ਉਹ ਦੋ ਜਣੇ ਬਾਈਕ 'ਤੇ ਸੀ, ਉਹ ਬਹੁਤ ਕਾਫੀ ਤੇਜ਼ੀ ਨਾਲ ਅੱਗੇ ਲੰਘ ਗਏ। ਫਿਰ ਉਹਨਾਂ ਆਪਣੀ ਬਾਈਕ ਮੋੜ ਕੇ ਸਾਡੇ ਵੱਲ ਲਿਆਂਦੀ, ਫਿਰ ਆਪਣੇ ਬਾਈਕ ਮਾਰੀ ਸਾਡੇ ਐਕਟਿਵਾ ਵਿੱਚ ਅਤੇ ਆਪਾਂ ਡਿੱਗੇ ਨਹੀਂ। ਫਿਰ ਉਹਨਾਂ ਨੇ ਪੈਰ ਮਾਰ ਕੇ ਸਾਨੂੰ ਸੁੱਟਿਆ। ਮੇਰੇ ਮਾਮਾ ਜੀ ਕੋਲ ਪੈਸੇ ਮੰਗਦੇ ਸੀ, ਮੈਨੂੰ ਕਹਿੰਦੇ ਕੰਨਾਂ ਦੀਆਂ ਵਾਲੀਆਂ ਲਾਹ, ਅਤੇ ਬਾਅਦ 'ਚ ਮੈਂ ਮੈਂਨੇ ਕੰਨਾਂ ਦੇ ਵਾਲੇ ਲਾਹੀਆਂ ਨਹੀਂ, ਉਹ ਖੋਹਣ ਪੈਂਦਾ ਸੀ ਨਾ ਮੇਰੇ ਮਾਮਾ ਜੀ ਨੇ ਪੈਸੇ ਦਿੱਤੇ ਉਹਨੂੰ। ਫਿਰ ਉਹਨੇ ਪਿਸਤੌਲ ਕੱਢ ਲਈ, ਕਹਿੰਦਾ ਦੇਖਦੇ ਆ, ਮੈਂ ਕਿਹਾ ਹਾਂ ਦੇਖਦੇ ਆ। ਕਹਿੰਦਾ ਮਾਰ ਦੇਣੀ, ਮੈਂ ਕਿਹਾ ਮਾਰ ਦੇ। ਫਿਰ ਉਹਨੇ ਪਿਸਤੌਲ ਚਲਾਉਣ ਦੀ ਕੋਸ਼ਿਸ਼ ਵੀ ਕੀਤੀ ਕਿ ਉਹਦੀ ਮੈਗਜ਼ੀਨ ਥੱਲੇ ਡਿੱਗ ਗਈ ਕਿ ਉਹ ਪੈਰ ਨਾਲ ਪਰੇ ਕਰ ਲਈ। ਫਿਰ ਆਪਾਂ ਉਹਦੇ ਕੋਲ ਪਿਸਤੌਲ ਵੀ ਖੋਹੀ ਮੇਰੇ ਮਾਮਾ ਜੀ ਨੇ ਅਤੇ ਮੈਂ। ਮੇਰੇ ਮਾਮਾ ਜੀ ਹੈਂਡੀਕੈਪ ਸੀ, ਉਹਨਾਂ ਕੋਲ ਜ਼ਿਆਦਾ ਹੋਇਆ ਨਹੀਂ। ਫਿਰ ਆਪਾਂ ਰੌਲਾ ਰਾਲਾ ਪਾਇਆ ਕਾਫੀ, ਜਿਹੜੀ ਰੋਡ 'ਤੇ ਪਬਲਿਕ ਜਾਣ ਡਈ ਸੀ, ਫਿਰ ਉਹ ਆਈ, ਉਹਨਾਂ ਨੇ ਮਦਦ ਕੀਤੀ। ਫਿਰ ਮੈਂ ਆਪਣੇ ਘਰੇ ਫੋਨ ਕੀਤਾ, ਸਾਰਿਆਂ ਨੂੰ ਦੱਸਿਆ, ਮੇਰੇ ਪਿੰਡ ਵਾਲੇ ਉੱਥੇ ਮੌਜੂਦ ਹੋ ਗਏ। ਮੇਰੇ ਪਿੰਡ ਵਾਲਿਆਂ ਨੇ ਮੇਰਾ ਬਹੁਤ ਸਾਥ ਦਿੱਤਾ।
ਸੋ ਫਿਰ ਕਿੱਦਾਂ ਦੇ ਹਾਲਾਤ ਤੁਸੀਂ ਦੱਸਦੇ ਹੋ ਕਿ ਤੇ ਪਹਿਲਾਂ ਵੀ ਇਹੋ ਜਿਹੇ ਵਾਕਿਆ ਹੁੰਦੇ ਨੇ ਕਿ ਜਾਂ ਇਹ ਪਹਿਲੀ ਵਾਰੀ ਹੋਇਆ?
ਹਾਂਜੀ, ਕਾਫੀ ਇੱਦਾਂ ਹੁੰਦਾ ਹੀ ਰਹਿੰਦਾ, ਰੋਜ਼ ਸੁਣੀਦਾ ਹੁੰਦਾ ਕਿ ਕਿਸੇ ਦੇ ਇੱਦਾਂ ਅੱਜ ਹੋ ਗਿਆ, ਕਿਸੇ ਦੇ ਪੈਸੇ ਖੋਹ ਲਏ, ਕਿਸੇ ਦੇ ਵਾਲੀਆਂ ਲਾਹ ਲਈਆਂ। ਮੈਂ ਚਾਹੁੰਦੀ ਹਾਂ ਕਿ ਇਹਨਾਂ ਨੂੰ ਕੜੀ ਤੋਂ ਕੋਈ ਸਜ਼ਾ ਦਿੱਤੀ ਜਾਵੇ ਅਤੇ ਇੱਕ ਮੇਰੀ ਮੰਗ ਹੈ ਕਿ ਇੱਥੇ ਪੁਲਿਸ ਚੌਂਕੀ ਬਣਨੀ ਚਾਹੀਦੀ ਹੈ।
ਸੋ ਪਰਿਵਾਰ ਦੇ ਵਿੱਚ ਕੌਣ ਕੌਣ ਆ ਤੁਹਾਡੇ?
ਮੇਰੀ ਮੰਮਾ ਨੇ, ਮੇਰੀ ਵੱਡੀ ਸਿਸਟਰ ਆ, ਮੇਰੀ ਛੋਟੀ ਸਿਸਟਰ ਆ, ਬ੍ਰਦਰ ਆ, ਮੇਰੇ ਪਾਪਾ ਹੈ।
ਸੋ ਤੁਸੀਂ ਸੋਚਿਆ ਨਹੀਂ ਕਿ ਮੇਰੇ ਗੋਲੀ ਵੀ ਵੱਜ ਸਕਦੀ, ਮੇਰਾ ਨੁਕਸਾਨ ਵੀ ਹੋ ਸਕਦਾ, ਤੁਸੀਂ ਮਨ ਦੇ ਵਿੱਚ ਨਹੀਂ ਲਿਆਂਦਾ?
ਸੋਚਿਆ ਵੀ ਸੀ, ਡਰ ਵੀ ਥੋੜ੍ਹਾ ਜਿਹਾ, ਪਰ ਜੇ ਮੈਂ ਉਹਨੂੰ ਆਪਣੇ ਵਾਲੇ ਦੇ ਦਿੰਦੀ, ਮੇਰੇ ਮੰਮਾ ਜੀ ਪੈਸੇ ਦੇ ਦਿੰਦੇ, ਫਿਰ ਉਹਨਾਂ ਦਾ ਰੋਜ਼ ਦਾ ਕੰਮ ਹੋ ਜਾਣਾ, ਉਹਨਾਂ ਨੇ ਕਿਸੇ ਹੋਰ ਧੀਆਂ ਭੈਣਾਂ ਵੀ ਇੱਦਾਂ ਹੀ ਕਰਨਾ ਸੀ।
ਕਹਿਣ ਦਾ ਮਤਲਬ ਕਿ ਹੋਰਾਂ ਨੂੰ ਵੀ, ਹੋਰਾਂ ਦੀ ਵੀ ਜਾਨ ਬਚਾਉਣ ਵਾਸਤੇ ਹੋਰਾਂ ਦੇ ਨਾਲ ਇੱਦਾਂ ਦਾ ਨਾ ਵਾਕਿਆ ਨਾ ਹੋਵੇ ਤੇ ਤੁਸੀਂ ਆਪਣੀ ਜਾਨ ਤੇ ਖੇਲ ਗਏ।
ਹਾਂਜੀ। ਮੈਂ ਸਾਰਿਆਂ ਧੀਆਂ ਭੈਣਾਂ ਨੂੰ ਕਹਿਣਾ ਚਾਹੁੰਦੀ ਹਾਂ ਕਿ ਸਾਨੂੰ ਇਹਨਾਂ ਦਾ ਮੁਕਾਬਲਾ ਕਰਨਾ ਚਾਹੀਦਾ, ਸਾਨੂੰ ਡਰਨਾ ਨਹੀਂ ਚਾਹੀਦਾ।
ਸੋ ਜੇ ਤੁਹਾਡਾ ਕੋਈ ਨੁਕਸਾਨ ਹੋ ਜਾਂਦਾ ਤੇ ਇਹੋ ਜਿਹਾ ਘਾਟਾ ਪੂਰਾ ਨਹੀਂ ਸੀ ਹੋਣਾ ਪਰਿਵਾਰ ਦਾ, ਪਰ ਤੁਸੀਂ ਫੇਰ ਵੀ ਬੜੀ ਬਹਾਦਰੀ ਦਾ ਕੰਮ ਕੀਤਾ ਹੈ ਕਿ ਤੁਸੀਂ ਉਹਨਾਂ ਨਾਲ ਮੁੰਡਿਆਂ ਵਾਂਗ ਲੜੇ ਹੋ, ਤੇ ਉਹਨਾਂ ਤੇ ਕੀ ਕਾਰਵਾਈ ਹੋਣੀ ਚਾਹੀਦੀ ਹੈ?
ਉਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਣੀ ਚਾਹੀਦੀ ਹੈ ਕਿ ਉਹ ਕਿਸੇ ਅਗਾਂਹ ਇੱਦਾਂ ਨਾ ਕੋਈ ਕੰਮ ਨਾ ਕਰੇ ਇੱਦਾਂ ਦਾ। ਅਤੇ ਇੱਕ ਮੇਰੇ ਘਰਦਿਆਂ ਦਾ ਬਹੁਤ ਵਧੀਆ ਹੈ ਕਿ ਇਹਨਾਂ ਨੇ ਮੈਨੂੰ ਇੰਨੇ ਚੰਗੇ ਵਧੀਆ ਸੰਸਕਾਰ ਦਿੱਤੇ।
ਸੋ
ਮੈਂ ਚਾਹੁੰਦੀ ਹਾਂ ਕਿ ਇਹਨਾਂ ਨੂੰ ਛੱਡਣਾ ਨਹੀਂ ਚਾਹੀਦਾ, ਜਿਹੜੇ ਇੱਦਾਂ ਦੇ ਕੰਮ ਕਰਦੇ ਨੇ ਉਹਨਾਂ ਨੂੰ ਸਜ਼ਾ ਦਿੱਤੀ ਜਾਣੀ ਚਾਹੀਦੀ ਹੈ ਕਿ ਉਹ ਅਗਾਂਹ ਇੱਦਾਂ ਦਾ ਕੰਮ ਕਰਨ ਲੱਗੇ ਸੋਚਣ ਨਾ।
ਸੋ ਫਿਰ ਪਿੰਡ ਦੀ ਕਿੰਨੀ ਕੁ ਸਪੋਰਟ ਰਹੀ ਹੈ? ਕਿਉਂਕਿ ਪਿੰਡ ਵਾਲਿਆਂ ਨੇ ਬੜੀ ਹਿੰਮਤ ਦਿਖਾਈ, ਤੁਸੀਂ ਹਿੰਮਤ ਕੀਤੀ ਹੈ ਤਾਂ ਫਿਰ ਅ, ਪਿੰਡ ਵਾਲੇ ਜਿਹੜੇ ਲੋਕ ਨੇ ਉਹ ਵੀ ਉੱਥੇ ਪਹੁੰਚੇ ਨੇ, ਉਹਨਾਂ ਦੀ ਕਿੰਨੀ ਕੁ ਸਪੋਰਟ ਰਹੀ ਹੈ?
ਹਾਂਜੀ, ਮੇਰੇ ਪਿੰਡ ਵਾਲਿਆਂ ਨੇ ਮੈਨੂੰ ਬਹੁਤ ਸਾਥ ਦਿੱਤਾ। ਉਹ ਉੱਥੇ ਉਸੇ ਟਾਈਮ ਮੌਜੂਦ ਹੋ ਗਏ ਜਦੋਂ ਮੈਂ ਆਪਣੇ ਘਰੇ ਫੋਨ ਕਰਕੇ ਦੱਸਿਆ ਉਹਨਾਂ ਨੂੰ, ਉਹਨਾਂ ਨੇ ਆ ਕੇ ਫਿਰ ਉਹਨਾਂ ਨੂੰ ਫੜਿਆ, ਕਾਬੂ ਕੀਤਾ, ਕੁੱਟਮਾਰ ਕੀਤੀ ਚਲੋ।
ਸੋ ਕੀ ਮੈਸੇਜ ਦੇਣਾ ਚਾਹੁੰਦੇ ਹੋ ਲੋਕਾਂ ਨੂੰ, ਕਿਉਂਕਿ ਇਹੋ ਜਿਹੇ ਵਾਕਿਆ ਜਿਹੜੇ ਅਕਸਰ ਰੋਜ਼ ਦੇਖਦੇ ਆਪਾਂ ਸੋਸ਼ਲ ਮੀਡੀਆ ਤੇ, ਕਿਤੇ ਨਾ ਕਿਤੇ ਕਿਸੇ ਦਾ ਪਰਸ ਖੋਇਆ ਗਿਆ, ਕਿਸੇ ਦਾ ਫੋਨ ਖੋਤਾ ਗਿਆ ਪਿਸਤੌਲ ਦੀ ਨੋਕ ਦੇ ਉੱਤੇ, ਕੀ ਉਹਨਾਂ ਨੂੰ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਸਾਨੂੰ ਜੇ ਕੋਈ ਇੱਦਾਂ ਲੁੱਟਣ ਲਾਟਣ ਆਉਂਦਾ ਵਾ ਤਾਂ ਸਾਨੂੰ ਡਰਨਾ ਨਹੀਂ ਚਾਹੀਦਾ, ਸਗੋਂ ਉਹਨਾਂ ਦਾ ਸਾਹਮਣਾ ਮੁਕਾਬਲਾ ਕਰਨਾ ਚਾਹੀਦਾ ਵਾ ਕਿ ਉਹਨਾਂ ਨੂੰ ਪਤਾ ਲੱਗੇ ਆਪਾਂ ਵੀ ਕੁਛ ਕਰ ਸਕਦੇ ਹਾਂ। ਜੇ ਤਾਂ ਆਪਾਂ ਦੇ ਦਾਂਗੇ, ਫਿਰ ਉਹ ਕੱਲ੍ਹ ਨੂੰ ਜਾਂ ਕੋਈ ਹੋਰ ਦਿਨ ਫਿਰ ਉਹ ਅੱਗੇ ਅੱਗੇ ਆਹ ਕੰਮ ਕਰਦੇ ਹੀ ਰਹਿਣਗੇ ਰੋਜ਼, ਉਹਨਾਂ ਦਾ ਹੌਸਲਾ ਵੱਧ ਜਾਂਦਾ।
ਸੋ ਤੁਸੀਂ ਆਏ ਕਿੱਥੋਂ ਸੀਗੇ ਉਦਣ ਜੇ ਇਹ ਵਾਕਿਆ ਹੋਇਆ, ਕਿੱਥੋਂ ਆਏ ਸੀਗੇ ਉਦਣ?
ਮੈਂ ਬਟਾਲਿਓਂ ਆਈ ਸੀ, ਕਿਸੇ ਕੰਮ ਗਈ ਸੀ ਅਤੇ ਆਪਣੇ ਮਾਮਾ ਜੀ ਨਾਲ ਵਾਪਸ ਆਉਣ ਡਈ ਸੀ ਪਿੰਡ।
ਨਾਲ ਮਾਮਾ ਜੀ ਸੀਗੇ ਤੁਹਾਡੇ?
ਹਾਂਜੀ।
ਤੇ ਮਾਮਾ ਜੀ ਨੇ ਵੀ ਫਿਰ ਅਹ, ਨਾਲ ਪੂਰੀ ਮਦਦ ਕੀਤੀ?
ਹਾਂਜੀ, ਉਹਨਾਂ ਨੇ ਵੀ ਪਿਸਤੌਲ ਪਸਤਾਲ ਖੋਹਣ ਦੀ ਕੋਸ਼ਿਸ਼ ਬਹੁਤ ਕੀਤੀ।
ਸੋ ਗੱਲਬਾਤ ਕੀਤੀ ਹੈ ਜੀ, ਬਹਾਦਰ ਧੀ ਹੈ ਸੋ ਬਹੁਤ ਡਟ ਕੇ ਮੁਕਾਬਲਾ ਕੀਤਾ ਹੈ ਉਹਨਾਂ ਲੁਟੇਰਿਆਂ ਦਾ। ਸਪੋਰਟ ਰਹੀ ਏ ਤੇ ਜਿਹੜੇ ਮੌਕੇ ਤੇ ਪਹੁੰਚੇ ਸੀਗੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਕੀ ਕਹਿਣਾ? ਸਤਿ ਸ਼੍ਰੀ ਅਕਾਲ ਬਾਬੂ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਜੀ?
ਸਤਨਾਮ ਸਿੰਘ ਖਰਾਸੀਆ, ਮੈਂਬਰ ਪੰਚਾਇਤ ਪਿੰਡ ਪੁਰੀਆਂ ਖੁਰਦ।
ਜੀ, ਇਹ ਕੀ ਵਾਕਿਆ ਹੋਇਆ ਹੈ? ਕਿੱਦਾਂ ਦੇਖਦੇ ਹੋ ਕਿ ਬੱਚੀ ਨੇ ਬੜੀ ਬਹਾਦਰੀ ਨਾਲ ਉਹਨਾਂ ਦੇ ਨਾਲ ਮੁਕਾਬਲਾ ਕੀਤਾ ਹੈ?
ਵਾਕਿਆ ਇਸ ਤਰ੍ਹਾਂ ਹੋਇਆ ਕਿ ਇਹ ਲੜਕੀ ਦੇ ਜਿਹੜੇ ਨਾਨਕਾ ਪਰਿਵਾਰ ਹੈ ਇੱਥੇ ਬਟਾਲੇ ਉਮਰਪੁਰਾ ਵਾ, ਤੇ ਉੱਥੋਂ ਇਹ ਮਾਮਾ ਭਣੇਵੀਂ ਦੋਵੇਂ ਜਾਣੇ ਜਿਹੜੇ ਸੀ ਇਹ ਆਪਣੇ ਪਿੰਡ ਨੂੰ ਇੱਧਰ ਨੂੰ ਪੁਰੀਆਂ ਨੂੰ ਆ ਰਹੇ ਸੀ। ਤੇ ਜਦੋਂ ਇਹ ਨੈਸ਼ਨਲ ਹਾਈਵੇ ਜਿਹੜਾ ਪੰਜ ਸੌ ਤਿੰਨ ਡੀ ਜਿਹੜਾ ਰੋਡ ਹੈ ਨਵਾਂ ਬਣ ਡਿਆ, ਇਹਦੇ ਤੋਂ ਵੀਹ ਪੱਚੀ ਮੀਟਰ ਦੂਰੀ ਇੱਧਰ ਨੂੰ ਪਿੰਡ ਵੱਲ ਨੂੰ ਜਦੋਂ ਇਹ ਮੁੜੇ ਆ ਤੇ ਉਹ ਦੋ ਨੌਜਵਾਨ ਸੀਗੇ ਤੇ ਉਹਨਾਂ ਨੇ ਇਹਨਾਂ ਦਾ ਪਿੱਛਾ ਕੀਤਾ। ਫਿਰ ਅੱਗਿਓਂ ਘੁਮਾ ਕੇ ਮੋਟਰਸਾਈਕਲ ਤੇ ਇਹਨਾਂ ਦੇ ਨਾਲ ਜਿਹੜੀ ਕੋਈ ਪਹਿਲਾਂ ਸਭ ਤੋਂ ਪਹਿਲਾਂ ਤੇ ਇਹਨਾਂ ਨੂੰ ਪਤਾ ਜੋ ਕੁਝ ਹੋਇਆ, ਤੇ ਮੁੜ ਕੇ ਇਹਨਾਂ ਨੇ ਦਸ ਪੰਦਰਾਂ ਮਿੰਟ ਉਹਨਾਂ ਦੇ ਨਾਲ ਹੱਥੋਂ ਪਾਈ ਹੋਏ, ਇਹਦੇ ਕਿਰਚ ਵੀ ਮਾਰੀ ਉਹਨਾਂ ਨੇ ਤੇ ਪਿਸਟਲ ਵੀ ਕੱਢਿਆ, ਫਿਰ ਉਹ ਇਹਨਾਂ ਨੇ ਮੈਗਜ਼ੀਨ ਵੀ ਫੜ ਲਿਆ। ਤੇ ਇਹ ਜਿਹੜੀਆਂ ਵਾਰਦਾਤਾਂ ਵਾ ਕਾਫੀ ਸਮੇਂ ਤੋਂ ਪੰਜ ਚਾਰ ਸਾਲ ਤੋਂ ਇੱਥੇ ਜਿਹੜੀਆਂ ਹੋ ਰਹੀਆਂ ਸੀ, ਪਰ ਅਜੇ ਤੱਕ ਕੋਈ ਲੁਟੇਰਾ ਕਾਬੂ ਨਹੀਂ ਸੀ ਆਉਂਦਾ। ਤੇ ਇਹ ਲੜਕੀ ਦੀ ਬਹੁਤ ਅਸੀਂ ਬਹਾਦਰੀ ਮੰਨਦੇ ਹਾਂ ਵੀ ਜਿਹਨੇ ਪੰਜ ਚਾਰ ਮਿੰਟ ਚਲੋ ਉਹਨਾਂ ਦੇ ਨਾਲ ਹੱਥੋਂ ਪਾਈ ਹੋਈ, ਮਾਮਾ ਭਣੇਵੀਂ ਹੋਏ, ਫਿਰ ਆਮ ਪਬਲਿਕ ਦਾ ਸਹਿਯੋਗ ਹੋ ਗਿਆ, ਫਿਰ ਇੱਥੋਂ ਪਿੰਡ ਵਾਸੀ ਜਿਹੜੇ ਸੀ ਫੋਨਾਂ ਦੇ ਉੱਤੇ ਇਹ ਵੀ ਮੌਕੇ 'ਤੇ ਪਹੁੰਚ ਗਏ। ਇਹਨਾਂ ਨੇ ਉਹਨਾਂ ਦੀ ਛਿੱਤਰ ਪਰੇਡ ਕਰਕੇ ਤੇ ਮੁੜ ਕੇ ਉਹਨਾਂ ਨੂੰ ਪੁਲਿਸ ਦੇ ਹਵਾਲੇ ਕੀਤਾ। ਤੇ ਇਸ ਲੜਕੀ ਦੇ ਅਸੀਂ ਤੇ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਾਰੀ ਅ, ਪ- ਪੰਜਾਬ ਦੀਆਂ ਨ- ਬੇਟੀਆਂ ਨੂੰ ਅ, ਕਹਿਣਾ ਚਾਹਾਂਗੇ ਵੀ ਕਦੀ ਵੀ ਇਹੋ ਜਿਹੇ ਗੰਦੇ ਅਨਸਰ, ਇਹਨਾਂ ਨੂੰ ਗੰਦੇ ਅਨਸਰ ਹੀ ਕਹਾਂਗੇ ਜਦੋਂ ਕੰਮ ਹੀ ਗੰਦੇ ਆ, ਇੱਕ ਅ, ਬੱਚੀਆਂ ਨੂੰ, ਲੇਡੀਜ਼ ਜਨਾਨੀ ਨੂੰ ਲੁੱਟਣਾ ਜਿਹੜਾ ਇਹ ਕੋਈ ਬਹਾਦਰੀ ਦਾ ਕੰਮ ਨਹੀਂ ਆ। ਇਹੋ ਜਿਹੇ ਗੰਦੇ ਅਨਸਰਾਂ ਨੂੰ ਕਿਤੇ ਵੀ ਮਿਲਦੇ ਆ ਤੇ ਮੈਂ ਇਹ ਨੌਜਵਾਨ ਲੜਕੀਆਂ ਨੂੰ ਸਾਰੀਆਂ ਨੂੰ ਅਪੀਲ ਕਰਾਂਗਾ ਕਿ ਆਪਣੀ ਬਹਾਦਰੀ ਰੱਖੋ। ਇਹ ਨਹੀਂ ਆ ਕਿ ਕੋਈ ਪਰਸ ਖੋਹ ਕੇ ਲੈ ਜੇ ਤੁਹਾਡਾ, ਵਾਲੀਆਂ ਲੋ। ਵੇਖੋ ਕਿੱਡੀ ਘਟਨੀ, ਕਿੱਡੀ ਘਿਨਾਉਣੀ ਘਟਨਾ। ਇੱਕ ਅ, ਬੱਚਿਆਂ ਦਾ ਅ, ਸ਼ਿੰਗਾਰ ਹੁੰਦਾ ਵਾ ਜਿਹੜਾ ਕੋਈ ਗਹਿਣਾ, ਜੇ ਕੋਈ ਸੋਨਾ ਚਾਂਦੀ ਜੇ ਕੋਈ ਪਾਉਂਦਾ, ਤੇ ਆਪਾਂ ਉਹਨਾਂ ਦੇ ਅ, ਸ- ਸ਼ਿੰਗਾਰ ਨੂੰ, ਗਹਿਣੇ ਨੂੰ ਲਾਹ ਕੇ ਤੇ ਆਪਣੇ ਐਸ਼ ਪ੍ਰਸਤੀਆਂ ਵਾਸਤੇ ਬਹਾਦਰੀ ਦਾ ਕੰਮ ਕਰਦੇ ਹਾਂ। ਇਹ ਬਹੁਤ ਹੀ ਗਲਤ ਕ- ਘਟਨਾ ਵਾ ਤੇ ਇਸ ਲੜਕੀ ਨੇ ਬਹੁਤ ਬਹਾਦਰੀ ਕੀਤੀ, ਸਾਡੇ ਪਿੰਡ ਦਾ ਵੀ ਨਾਂ ਉੱਚਾ ਕੀਤਾ। ਤੇ ਇਹੋ ਜਿਹੇ ਗੰਦੇ ਅਨਸਰਾਂ ਨੂੰ ਲੜਕੀਆਂ ਜਿੰਨੀਆਂ ਵੀ ਪੰਜਾਬ ਦੀਆਂ, ਇਹਨਾਂ ਨੂੰ ਡਰਨਾ ਨਹੀਂ ਚਾਹੀਦਾ। ਕਿਤੇ ਵੀ ਇਹੋ ਜਿਹੇ ਨਸ਼ੇੜੀ ਅ, ਬਦਮਾਸ਼ ਜਿਹੜੇ ਆ ਉਹ ਕਰਦੇ ਆ ਤੇ ਉਹਨਾਂ ਨੂੰ ਮਤਲਬ ਉਹਨਾਂ ਦਾ ਮੁਕਾਬਲਾ ਕਰਨਾ ਚਾਹੀਦਾ ਤੇ ਕੋਸ਼ਿਸ਼ ਕਰਨੀ ਚਾਹੀਦੀ ਆ ਤੇ ਉਹਨਾਂ ਨੂੰ ਪਕੜ ਕੇ ਤੇ ਪੁਲਿਸ ਦੇ ਹਵਾਲੇ ਕੀਤਾ ਜਾਵੇ, ਤਾਂ ਹੀ ਸਾਡੇ ਪੰਜਾਬ ਦੇ ਜਿਹੜੇ ਹਾਲਾਤ ਆ ਉਹ ਸੁਧਰਨ ਸੁਧਰਨਗੇ। ਨਹੀਂ ਤੇ ਜਿੱਦਾਂ ਹੁਣ ਸ਼ਾਮ ਦਾ ਟਾਈਮ ਸਾਡੇ ਰੋਡ 'ਤੇ ਲਾ ਲਓ, ਸ਼ਾਮ ਨੂੰ ਪੰਜ ਛੇ ਵਜੇ ਤੋਂ ਬਾਅਦ ਜਿਹੜਾ ਵਾ ਇਹ, ਅ, ਅ, ਲ- ਇਹ, ਅ, ਔਰਤ ਲੇਡੀ ਜਾਤੀ ਨੂੰ ਤੇ ਮਤਲਬ ਆਉਣਾ ਜਾਣਾ ਮੁਸ਼ਕਲ ਆ। ਜਿਹਨੂੰ ਦਿਨ ਦਿਹਾੜੇ ਵੇਖੋ ਇਹ ਲੁੱਟ ਦੀ ਘਟਨਾ ਘਟੀ ਤੇ ਰਾਤ ਦੇ ਟਾਈਮ ਕੀ ਹੋਊਗਾ? ਪਹਿਲੀਆਂ ਜਿੰਨੀਆਂ ਵੀ ਘਟਨਾ ਹੁੰਦੀਆਂ ਰਹੀਆਂ ਵਾ, ਇਹ ਕੋਈ ਸ਼ਾਮ ਦੇ ਟਾਈਮ ਸੱਤ ਅੱਠ ਵਜੇ ਹਨੇਰੇ ਦੇ ਕੰਮ ਹੁੰਦੀਆਂ ਸੀ ਤੇ ਦਿਨੇ ਦਿਨੇ ਆਹ ਆਹ ਦੇ ਦਿਨ ਦਿਹਾੜੇ ਜਿਹੜੀ ਇਹ ਘਟਨਾ ਹੋਈ ਆ।
ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਹੈ ਕਿ ਇਹੋ ਜਿਹੀ ਜਿਹੜੀ ਘਟਨਾ ਹੈ ਨਹੀਂ ਹੋਣੀ ਚਾਹੀਦੀ। ਸੋ ਆਪਾਂ ਵੀ ਅਪੀਲ ਕਰਦੇ ਹਾਂ ਕਿ ਪ੍ਰਸ਼ਾਸਨ ਨੂੰ ਇਹਦੇ ਵੱਲ ਜਿਹੜਾ ਧਿਆਨ ਦੇਣਾ ਚਾਹੀਦਾ, ਕਿਉਂਕਿ ਇਹੋ ਜਿਹੀਆਂ ਸਾਡੀਆਂ ਧੀਆਂ ਭੈਣਾਂ ਨੇ ਜਿਹੜੀਆਂ, ਉਹਨਾਂ ਦੇ ਨਾਲ ਐਦਾਂ ਦੇ ਜਿਹੜੇ ਨੇ ਕੰਮ ਨਾ ਹੋਣ। ਸੋ ਇਸ ਬੱਚੀ ਵਾਸਤੇ ਵੀ ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਬੱਚੀ ਦੀ ਲੰਬੀ ਉਮਰ ਕਰੇ ਤਾਂ ਪਰਿਵਾਰ ਤੇ ਵੀ ਮਿਹਰਾਂ ਭਰਿਆ ਹੱਥ ਰੱਖੇ, ਕਿਉਂਕਿ ਬੜਾ ਬਹਾਦਰੀ ਦਾ ਕੰਮ ਕੀਤਾ ਬੱਚੀ ਨੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ।